ਤੇ ਭੈਣ ਕੁਲਵਿੰਦਰ ਕੌਰ ਦੇ ਜਿਹੜੀ ਅਣਖ ਤੇ ਗੈਰਤ ਆ ਨਾ, ਸਾਡਾ ਉਸ ਅਣਖ ਤੇ ਗੈਰਤ ਦੇ ਅੱਗੇ ਸਿਰ ਝੁਕਦਾ। ਅਸੀਂ ਕੱਲ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਮੁਲਾਕਾਤ ਕਰਕੇ ਆਏ ਆ। ਪਰਿਵਾਰ ਬਹੁਤ ਚੜ੍ਹਦੀ ਕਲਾ ਵਾਲਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਆਸ ਕਰਦਾ ਵੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਜਿੱਥੋਂ ਵੀ ਸੰਗਤ ਸੁਣ ਰਹੀ ਹੈ। ਤੁਸੀਂ ਦੇਖਿਆ ਕੰਗਣਾ ਰਣੌਤ ਵਾਲਾ ਜਿਹੜਾ ਮੁੱਦਾ, ਉਹ ਬਹੁਤ ਭਖਿਆ ਹੋਇਆ ਵਾ ਤੇ ਪੰਜਾਬ ਦੀ ਜਿਹੜੀ ਕਿਸਾਨੀ ਹੈ ਤੇ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਉਹਨਾਂ ਨੇ ਹਮੇਸ਼ਾ ਹੀ ਜਿਨ੍ਹਾਂ ਨੇ ਪੰਜਾਬ ਪੱਖੀ ਗੱਲ ਕੀਤੀ ਹੈ ਉਹਨਾਂ ਦਾ ਸਾਥ ਦਿੱਤਾ। ਤੇ ਉਹਨਾਂ ਦੇ ਵਿੱਚੋਂ ਭੈਣ ਕੁਲਵਿੰਦਰ ਕੌਰ ਹੈ। ਅਸੀਂ ਕੱਲ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਮੁਲਾਕਾਤ ਕਰਕੇ ਆਏ ਹਾਂ। ਪਰਿਵਾਰ ਬਹੁਤ ਚੜ੍ਹਦੀ ਕਲਾ ਵਾਲਾ ਵਾ। ਤੇ ਭੈਣ ਕੁਲਵਿੰਦਰ ਕੌਰ ਦੇ ਜਿਹੜੀ ਅਣਖ ਤੇ ਗੈਰਤ ਆ ਨਾ, ਸਾਡਾ ਉਸ ਅਣਖ ਤੇ ਗੈਰਤ ਦੇ ਅੱਗੇ ਸਿਰ ਝੁਕਦਾ, ਕਿਉਂਕਿ ਭੈਣ ਕੁਲਵਿੰਦਰ ਕੌਰ ਨੇ ਉੱਥੇ ਇਹ ਨਹੀਂ ਸੋਚਿਆ ਵੀ ਮੇਰੀ ਡਿਊਟੀ ਆ ਜਾਂ ਮੇਰੇ ਬੱਚੇ ਆ ਜਾਂ ਮੇਰਾ ਪਰਿਵਾਰ ਆ ਜਾਂ ਕੁਝ ਵੀ ਆ। ਉਹਨਾਂ ਨੇ ਕੁਝ ਵੀ ਨਹੀਂ ਸੋਚਿਆ, ਬਸ ਕੇਵਲ ਇੱਕ ਅਣਖ ਤੇ ਗੈਰਤ ਨੂੰ ਬਰਕਰਾਰ ਰੱਖਦਿਆਂ ਹੋਇਆਂ ਭੈਣ ਕੁਲਵਿੰਦਰ ਕੌਰ ਨੇ ਜਿਹੜਾ ਉੱਥੇ ਕੰਗਣਾ ਨੂੰ ਜਵਾਬ ਦਿੱਤਾ, ਉਹ ਬਹੁਤ ਸੋਹਣਾ ਵਾ ਜਵਾਬ। ਦੇਖੋ, ਫਿਜ਼ੀਕਲ ਜਿਹੜੀ ਚਪੇੜ ਮਾਰੀ ਉਹਦਾ ਤੇ ਮੈਨੂੰ ਪਤਾ ਨਹੀਂ ਵੀ ਫਿਜ਼ੀਕਲ ਚਪੇੜ ਜਿਹੜੀ ਮਾਰੀ ਆ ਉਹਦਾ ਕੋਈ ਵੀਡੀਓ ਫੋਟੋ ਆਇਆ ਕਿ ਨਹੀਂ ਆਇਆ, ਪਰ ਜਿਹੜੀ ਸ਼ਬਦਾਂ ਦੀ ਚਪੇੜ ਕੰਗਣਾ ਰਣੌਤ ਦੇ ਵੱਜੀ ਹੈ ਨਾ, ਉਹ ਬਹੁਤ ਵਧੀਆ। ਤੇ ਜਿਹੜੀ ਉਹ ਸ਼ਬਦਾਂ ਦੀ ਚਪੇੜ ਆ, ਮੇਰੇ ਹਿਸਾਬ ਦੇ ਨਾਲ ਉਹ ਸਦੀਆਂ ਤੱਕ ਉਹ ਚਪੇੜ ਇਹਨਾਂ ਦੇ ਵੱਜਦੀ ਪਹਿਲਾਂ ਵੀ ਰਹੀ ਆ ਤੇ ਅੱਗੇ ਵਾਸਤੇ ਵੀ ਵੱਜੇਗੀ, ਕਿਉਂਕਿ ਜਿਹੜਾ ਕਿਸਾਨ ਪੂਰੇ ਦੇਸ਼ ਦਾ, ਪੂਰੇ ਵਰਲਡ ਦਾ ਅੰਨਦਾਤਾ ਮੰਨਿਆ ਜਾਂਦਾ, ਆਪਾਂ ਤੇ ਕੇਵਲ ਖਾਣ ਵਾਲੇ ਲੋਕ ਹੀ ਹੁੰਨੇ ਆ ਨਾ, ਪਰ ਜਿਹੜਾ ਕਿਸਾਨ ਨੇ ਇੱਕ ਫਸਲ ਪੈਦਾ ਕਰਨੀ, ਫਸਲ ਨੂੰ ਪੁੱਤਾਂ ਵਾਂਗ ਪਾਲਣਾ, ਫਿਰ ਮੰਡੀਆਂ ਦੇ ਵਿੱਚ ਲੈ ਕੇ ਜਾਣੀ, ਫਿਰ ਅੱਗੇ ਘਰ ਘਰ ਦੇ ਵਿੱਚ ਘਰ ਘਰ ਦੇ ਜਿਹੜੇ ਜਿੰਨੇ ਜੀ ਉਹਨਾਂ ਤੱਕ ਉਹ ਪਹੁੰਚਦੀ ਸੀ ਫਸਲ, ਅਨਾਜ, ਮਤਲਬ ਉਸ ਕਿਸਾਨ ਨੂੰ ਇੰਨਾ ਗਲਤ ਟਾਰਗੇਟ ਕੀਤਾ ਕੰਗਣਾ ਰਣੌਤ ਨੇ ਕਿਸਾਨੀ ਮੋਰਚੇ ਦੇ ਵਿੱਚ ਵੀ ਤੇ ਬਾਅਦ ਦੇ ਵਿੱਚ ਵੀ ਟਾਰਗੇਟ ਕਰਦੀ ਰਹੀ। ਜੇਕਰ ਉਸ ਸਮੇਂ ਜਿਹੜੀ ਸਰਕਾਰ ਆ, ਜਿਹੜੇ ਆਪਣੇ ਆਪ ਨੂੰ ਲੋਕਤੰਤਰ ਦਾ ਇੱਕ ਹਿੱਸਾ ਮੰਨਦੇ ਆ, ਜੇ ਉਸ ਸਮੇਂ ਜਿਹੜੀ ਸਰਕਾਰ ਕੰਗਣਾ ਰਣੌਤ ਤੇ ਕੋਈ ਪਰਚਾ ਪਾ ਕੇ ਉਹਦੀ ਜ਼ਬਾਨ ਬੰਦ ਕੀਤੀ ਹੁੰਦੀ, ਉਹਨੂੰ ਦੱਸਿਆ ਹੁੰਦਾ ਵੀ ਤੂੰ ਇਸ ਤਰ੍ਹਾਂ ਕਿਸਾਨਾਂ ਦੇ ਉਲਟ ਨਾ ਬੋਲ, ਤੇ ਮੇਰੇ ਹਿਸਾਬ ਦੇ ਨਾਲ ਇਹ ਘਟਨਾ ਨਹੀਂ ਸੀ ਵਾਪਰਨੀ। ਇਹਦੇ ਵਿੱਚ ਪ੍ਰਸ਼ਾਸਨ ਫੇਲ ਹੈ, ਕਿਉਂਕਿ ਕੰਗਣਾ ਰਣੌਤ ਕਿਸਾਨਾਂ ਨੂੰ ਪਹਿਲਾਂ ਵੀ ਵੱਖਵਾਦੀ ਕਹਿੰਦੀ ਰਹੀ ਹੈ, ਦੇਸ਼ ਧਰੋਹੀ ਕਹਿੰਦੀ ਰਹੀ, ਕਈ ਕੁਝ ਕਹਿੰਦੀ ਰਹੀ ਵੀ ਬਾਰਡਰਾਂ ਤੇ ਆ ਕੇ ਬੈਠੇ ਆ। ਸਾਡੀਆਂ ਜਿਹੜੀਆਂ ਮਾਵਾਂ ਸੀ, ਸਾਡੀਆਂ ਭੈਣਾਂ ਸੀ, ਜਿਹੜੀਆਂ ਕਿਰਤ ਕਰਦੀਆਂ, ਜਿਨ੍ਹਾਂ ਨੂੰ ਚੁੱਲ੍ਹਿਆਂ ਤੇ ਰੋਟੀਆਂ ਪਕਾਉਣੀਆਂ ਆਉਂਦੀਆਂ, ਜਿਨ੍ਹਾਂ ਨੂੰ ਖੇਤਾਂ ਦੇ ਵਿੱਚ ਰੋਟੀ ਪਾਣੀ ਲਿਜਾਣਾ ਆਉਂਦਾ, ਜਿਹੜੀ ਕਿਰਤੀਆਂ ਕਿਰਤੀ ਮਾਵਾਂ ਸੀ ਸਾਡੀਆਂ, ਉਹਨਾਂ ਮਾਵਾਂ ਵਾਸਤੇ ਦਿਹਾੜੀਦਾਰ ਵਾਲਾ ਸ਼ਬਦ ਵਰਤਣਾ ਵੀ ਇਹ ਸੌ ਸੌ ਰੁਪਏ ਤੇ ਦਿਹਾੜੀ ਤੇ ਆਈਆਂ ਹੋਈਆਂ। ਜੇਕਰ ਉਦੋਂ ਹੀ ਕੋਈ ਮਾਣਹਾਨੀ ਦਾ ਪਰਚਾ ਕੰਗਣਾ ਰਣੌਤ ਤੇ ਦਰਜ ਕੀਤਾ ਹੁੰਦਾ ਤੇ ਅੱਜ ਆਹ ਦਿਨ ਸਾਨੂੰ ਵੇਖਣ ਨੂੰ ਨਹੀਂ ਸੀ ਮਿਲਣਾ।
ਕੰਗਣਾ ਰਣੌਤ ਨੂੰ ਪ੍ਰਸ਼ਾਸਨ ਨੇ, ਸਰਕਾਰ ਨੇ ਖੁੱਲ੍ਹ ਦਿੱਤੀ ਵੀ ਤੂੰ ਜੋ ਮਰਜ਼ੀ ਬੋਲੀ ਜਾ, ਤੈਨੂੰ ਕੁਝ ਨਹੀਂ ਕਹਿਣਾ। ਭਾਵੇਂ ਕਿਸਾਨਾਂ ਨੂੰ ਵੱਖਵਾਦੀ ਕਹਿ, ਭਾਵੇਂ ਕਿਸਾਨਾਂ ਨੂੰ ਦੇਸ਼ ਧਰੋਹੀ ਕਹਿ, ਜੋ ਮਰਜ਼ੀ ਕਹਿ, ਅਸੀਂ ਕੁਝ ਨਹੀਂ ਕਹਿਣਾ। ਤੇ ਉਹਦਾ ਰਿਜ਼ਲਟ ਤੁਸੀਂ ਦੇਖ ਲਿਆ, ਕਿਉਂਕਿ ਸਾਡੇ ਅੰਦਰ ਅਸੀਂ ਸਾਡੇ ਉੱਪਰ ਹੋਏ ਜਿਹੜੇ ਅਤਿਆਚਾਰ ਆ, ਜੋ ਸਾਡੇ ਨਾਲ ਵਾਪਰਿਆ, ਜੋ ਕੁਝ ਸਾਡੇ ਨਾਲ ਹੋਇਆ, ਅਸੀਂ ਕਦੇ ਵੀ ਨਹੀਂ ਭੁਲਾਉਂਦੇ। ਸਿੱਖ ਨੇ ਕਦੀ ਨਹੀਂ ਭੁਲਾਇਆ। ਜੇਕਰ ਵੱਡਾ ਘੱਲੂਘਾਰਾ ਹੋਇਆ, ਛੋਟਾ ਘੱਲੂਘਾਰਾ ਹੋਇਆ, ਤੀਜਾ ਘੱਲੂਘਾਰਾ ਹੋਇਆ, ਅਸੀਂ ਉਹ ਨਹੀਂ ਭੁਲਾਇਆ ਅਜੇ ਤੱਕ। ਇਹ ਤਾਂ ਦੋ ਚਾਰ ਸਾਲ ਪਹਿਲਾਂ ਦੀ ਘਟਨਾਵਾਂ ਸੀ। ਇਹ ਸਿੱਖ ਕਦੀ ਵੀ ਨਹੀਂ ਭੁਲਾ ਸਕਦਾ ਜੋ ਕੁਝ ਸਿੱਖ ਦੇ ਨਾਲ ਵਾਪਰਦਾ ਹੈ, ਜੋ ਕੁਝ ਸਿੱਖ ਦੇ ਨਾਲ ਹੁੰਦਾ ਹੈ, ਜੋ ਕੁਝ ਸਾਡੇ ਪੰਜਾਬ ਦੇ ਨਾਲ ਹੁੰਦਾ, ਜੋ ਕੁਝ ਸਾਡੀ ਕੌਮ ਦੇ ਨਾਲ ਹੁੰਦਾ, ਸਾਡੀ ਕਿਸਾਨੀ ਦੇ ਨਾਲ ਇਹ ਕੁਝ ਹੋਇਆ। ਤੇ ਮੈਂ ਕਹਿੰਦਾ ਵੀ ਜਿੰਨੇ ਵੀ ਕਿਸਾਨ ਜਥੇਬੰਦੀਆਂ ਵਾ, ਸਾਨੂੰ ਸਾਰਿਆਂ ਨੂੰ ਉਸ ਭੈਣ ਕੁਲਵਿੰਦਰ ਕੌਰ ਦਾ ਤਕੜੇ ਹੋ ਕੇ ਸਾਥ ਦਈਏ। ਜਿੱਥੇ ਕਾਨੂੰਨੀ ਤੌਰ ਤੇ ਜੇਕਰ ਕੋਈ ਕਾਨੂੰਨੀ ਤੌਰ ਤੇ ਮਦਦ ਕਰ ਸਕਦਾ, ਉਹ ਮਦਦ ਕਰੇ। ਪਰਿਵਾਰ ਨੂੰ ਹੌਸਲਾ ਅਫਜ਼ਾਈ ਜਾ ਕੇ ਮਿਲਣਾ, ਪਰਿਵਾਰ ਦਾ ਹੌਸਲਾ ਵੱਧਦਾ ਜਦੋਂ ਅਸੀਂ ਪਰਿਵਾਰ ਨੂੰ ਜਾ ਕੇ ਮਿਲਦੇ ਹਾਂ, ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਅਸੀਂ ਹੋ ਕੇ ਆਏ ਹਾਂ ਤੇ ਸਾਰੀ ਸੰਗਤਾਂ ਨੂੰ ਜਾ ਕੇ ਮਿਲਣਾ ਚਾਹੀਦਾ, ਸਹਿਯੋਗ ਕਰਨਾ ਚਾਹੀਦਾ। ਤਾਂ ਆਪਾਂ ਤਕੜੇ ਹੋ ਕੇ ਪੰਜਾਬ ਦੀ ਉਸ ਧੀ ਦਾ ਸਾਥ ਦਈਏ। ਉਹ ਪੰਜਾਬ ਦੀ ਅਣਖੀ ਧੀ ਹੈ, ਜਿਹਨੇ ਇੱਕ ਅਣਖ ਤੇ ਗੈਰਤ ਤੇ ਕਿਸਾਨੀ ਦੀ ਆਵਾਜ਼, ਜਿਹੜਾ ਧਰਨਾ ਬਿਲਕੁਲ ਸ਼ਾਂਤ ਹੋ ਚੁੱਕਾ ਸੀ, ਜਿਹੜਾ ਧਰਨਾ ਬਿਲਕੁਲ ਸ਼ਾਂਤ ਹੋ ਚੁੱਕਾ ਸੀ, ਉਸ ਧਰਨੇ ਦੇ ਵਿੱਚ ਫੇਰ ਜਾਨ ਪਾਈ ਹੈ ਭੈਣ ਕੁਲਵਿੰਦਰ ਕੌਰ ਨੇ। ਉਹ ਫੇਰ ਕਿਸਾਨ ਹੁਣ ਤੁਸੀਂ ਦੇਖਿਆ ਸਾਹਮਣੇ ਆਏ ਨੇ, ਉਹ ਭੈਣ ਕੁਲਵਿੰਦਰ ਕੌਰ ਦੀ ਬਦੌਲਤ ਆ ਤੇ ਆਪਾਂ ਉਸ ਭੈਣ ਦਾ ਸਾਥ ਦੇਣਾ ਵਾ। ਇਹ ਮੇਰੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।